ਬੀਬੀ ਹਰਮੀਤ ਕੌਰ ਹੈ, ਜਿਨ੍ਹਾਂ ਦੇ ਪਤੀ ਇਸੇ ਜੰਗ ਵਿੱਚ ਸ਼ਹੀਦ ਹੋਏ ਆ, ਜਿਨ੍ਹਾਂ ਨੇ ਬੜੀ ਵੱਡੀ ਸੰਘਰਸ਼ ਦੀ ਲੜਾਈ ਲੜੀ ਹੈ, ਤੇ ਉਹ ਬੀਬੀ ਹਰਮੀਤ ਕੌਰ ਜਿਨ੍ਹਾਂ ਦੇ ਉੱਤੇ ਅੱਜ ਸਵੇਰੇ 3 ਵਜੇ ਅਚਾਨਚੱਕ ਬੀਜੇਪੀ ਦੇ ਗੁੰਡੇ ਅਨਸਰਾਂ ਵੱਲੋਂ ਅਤੇ ਕੁਝ ਬਹਿਰੂਪੀਏ ਨਿਹੰਗ ਸਿੰਘਾਂ ਵੱਲੋਂ ਗੁਰਦੁਆਰਾ ਮਹਿਤਾਬਗੜ੍ਹ ਪਿੰਡ ਗੋਲੂਵਾੜਾ ਵਿਖੇ ਹਮਲਾ ਕਰ ਦਿੱਤਾ ਗਿਆ ਵਾ।
ਕਈ ਦਿਨਾਂ ਤੋਂ ਸਾਜ਼ਿਸ਼ਾਂ ਚੱਲ ਰਹੀਆਂ ਸੀ। ਸਾਨੂੰ ਖਦਸ਼ਾ ਸੀਗਾ ਵੀ 4 ਤਰੀਕ ਨੂੰ ਅਟੈਕ ਕੀਤਾ ਜਾਵੇਗਾ। ਅਸੀਂ ਰਾਸ਼ਟਰਪਤੀ ਜੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ, ਪੰਥਕ ਜਥੇਬੰਦੀਆਂ ਨੂੰ, ਅਕਾਲ ਤਖਤ ਸਾਹਿਬ ਤੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ, ਇੱਥੋਂ ਤੱਕ ਕਿ ਪ੍ਰਸ਼ਾਸਨ ਨੂੰ, ਐਸਪੀ ਕਲੈਕਟਰ ਤੱਕ ਮੇਲਾਂ ਰਾਹੀਂ, ਚਿੱਠੀਆਂ ਦੇ ਰਾਹੀਂ ਜਾਣੂ ਕਰਵਾ ਦਿੱਤਾ ਸੀ ਕਿ ਜਿਹੜੇ ਆਰਐਸਐਸ ਦੇ ਅਤੇ ਬੀਜੇਪੀ ਦੇ ਗੁੰਡੇ ਨੇ ਉਹ ਮੀਟਿੰਗਾਂ ਕਰ ਰਹੇ ਨੇ ਅਤੇ ਉਹ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਅਟੈਕ ਕਰਨਗੇ। ਰਾਤ ਨੂੰ 3:15 ਵਜੇ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਕੰਧਾਂ ਟੱਪ ਕੇ 50-60 ਬੰਦੇ ਸਨ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਬੱਚਿਆਂ ਤੇ ਆਪਣੇ ਬਜ਼ੁਰਗਾਂ ਤੇ, ਨਿਹੰਗ ਸਿੰਘ ਜਥੇਬੰਦੀਆਂ ਸੀ, ਸਾਰਿਆਂ ਤੇ ਅਟੈਕ ਕੀਤਾ। 12-12 ਸਾਲ ਦੇ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਗਿਆ। ਇਸੇ ਕਰਕੇ ਕਹਿ ਰਹੇ ਨੇ ਕਿ ਨਕਲੀ ਨਿਹੰਗ, ਕਿਉਂਕਿ ਜਿਹੜਾ ਅਸਲੀ ਗੁਰੂ ਕਾ ਖਾਲਸਾ ਹੈ ਉਹ ਕਦੇ ਇੱਕ ਤਾਂ ਔਰਤ
ਅੰਮ੍ਰਿਤਧਾਰੀ ਸਿੱਖ ਤੇ ਹਮਲਾ ਨਹੀਂ ਕਰਦਾ। ਜਿਹੜੇ ਜਿਹੜੇ ਨਿਹੰਗ ਸਿੰਘ ਦੇ ਰੂਪ, ਨਿਹੰਗ ਸਿੰਘਾਂ ਦੇ ਰੂਪ 'ਚ ਆਏ ਆ, ਉਹਨਾਂ ਬੰਦਿਆਂ ਨੇ ਗੁਰਦੁਆਰੇ ਤੇ ਹੁਣ ਕਬਜ਼ਾ ਕੀਤਾ ਹੋਇਆ, ਉਹ ਅੰਦਰ ਨੇ।
ਇੱਥੋਂ ਜਿਹੜੀ ਪੰਥਕ ਆਵਾਜ਼ ਚੁੱਭਦੀ ਹੈ। ਹਾਂਜੀ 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 ਬਿਲਕੁਲ।
ਜਿਨ੍ਹਾਂ ਬੰਦਿਆਂ ਨੇ ਕਾਤਲਾਨਾ ਹਮਲਾ ਕੀਤਾ, ਜਿਨ੍ਹਾਂ ਤੇ 307 ਧਾਰਾ ਲੱਗਦੀ ਹੈ, 302 ਧਾਰਾ ਲੱਗਦੀ ਹੈ, ਕੀ ਉਹ ਧਾਰਾਵਾਂ ਰਾਜਸਥਾਨ ਗੌਰਮੈਂਟ ਵੱਲੋਂ ਨਹੀਂ ਲਾਈਆਂ ਗਈਆਂ ਉਹਨਾਂ ਤੇ? ਕਿਉਂਕਿ ਬੱਚਿਆਂ ਤੇ ਹਮਲਾ, ਬੀਬੀਆਂ ਤੇ ਹਮਲਾ।
ਪਰਚੇ ਦਰਜ ਹੋਏ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤਰਾਸਦੀ ਦੀ ਗੱਲ ਇਹ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਮੇਰੇ ਨਾਲ ਪਿੰਡ ਗੋਲੂਵਾੜਾ ਤੋਂ ਬੀਬੀ ਹਰਮੀਤ ਕੌਰ, ਗੁਰਦੁਆਰਾ ਮਹਿਤਾਬਗੜ੍ਹ, ਜਿੱਥੇ ਰਾਜਸਥਾਨ ਵਿੱਚ ਸਿੱਖ ਗਤੀਵਿਧੀਆਂ ਦਾ ਕੇਂਦਰ ਹੈ, ਜਿੱਥੇ ਲੰਮੇ ਸਮੇਂ ਤੋਂ ਸਿੱਖ ਸੰਘਰਸ਼ ਦੀ ਲੜਾਈ ਲੜੀ ਜਾ ਰਹੀ ਹੈ, ਜੋ ਬੀਬੀ ਹਰਮੀਤ ਕੌਰ ਹੈ, ਜਿਨ੍ਹਾਂ ਦੇ ਪਤੀ ਇਸੇ ਜੰਗ ਵਿੱਚ ਸ਼ਹੀਦ ਹੋਏ ਆ, ਜਿਨ੍ਹਾਂ ਨੇ ਬੜੀ ਵੱਡੀ ਸੰਘਰਸ਼ ਦੀ ਲੜਾਈ ਲੜੀ ਹੈ, ਤੇ ਉਹ ਬੀਬੀ ਹਰਮੀਤ ਕੌਰ ਜਿਨ੍ਹਾਂ ਦੇ ਉੱਤੇ ਅੱਜ ਸਵੇਰੇ 3 ਵਜੇ ਅਚਾਨਚੱਕ ਬੀਜੇਪੀ ਦੇ ਗੁੰਡੇ ਅਨਸਰਾਂ ਵੱਲੋਂ ਅਤੇ ਕੁਝ ਬਹਿਰੂਪੀਏ ਨਿਹੰਗ ਸਿੰਘਾਂ ਵੱਲੋਂ ਗੁਰਦੁਆਰਾ ਮਹਿਤਾਬਗੜ੍ਹ ਪਿੰਡ ਗੋਲੂਵਾੜਾ ਵਿਖੇ ਹਮਲਾ ਕਰ ਦਿੱਤਾ ਗਿਆ ਵਾ। ਸਾਰੀ ਘਟਨਾ ਕੀ ਹੋਈ ਹੈ, ਬੀਬੀ ਹਰਮੀਤ ਕੌਰ ਜੀ ਖਾਲਸਾ ਸਾਡੇ ਨਾਲ ਜੁੜੇ ਆ। ਵੀਰ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਅੱਜ ਜਿਹੜਾ ਹਮਲਾ ਹੋਇਆ ਸਵੇਰੇ 3 ਵਜੇ, ਉਹਦੇ ਬਾਰੇ ਅਸੀਂ ਤੁਹਾਡੇ ਕੋਲ ਜਾਣਕਾਰੀ ਲੈਣਾ ਚਾਹੁੰਦੇ ਹਾਂ ਕਿ ਇਹ ਘਟਨਾ ਕਿਵੇਂ ਹੋਈ ਤੇ ਕਿਉਂ ਹੋਈ।
ਵੀਰ ਜੀ, ਅਸੀਂ ਕੁਝ ਦਿਨਾਂ ਪਹਿਲਾਂ ਹੀ ਆਪਣੇ ਗੁਰਦੁਆਰਾ ਸਾਹਿਬ ਦਾ ਵਿਵਾਦ ਚੱਲ ਰਿਹਾ ਸੀ। ਅਸੀਂ ਆਪ ਜੀ ਦੇ ਚੈਨਲ ਰਾਹੀਂ ਪਹਿਲਾਂ ਵੀ ਸੰਗਤਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਕੁਝ ਬੀਜੇਪੀ ਦੇ ਨੇਤੇ, ਕੁਝ ਹਾਰੇ ਵੇ, ਕੁਝ ਜਿੱਤੇ ਵੇ ਤੇ ਨਾਲ ਰਲੀ ਹੋਈ ਆਰਐਸਐਸ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਤੋਂ ਜਿਹੜੀ ਪੰਥਕ ਆਵਾਜ਼ ਹਮੇਸ਼ਾ ਚੱਕੀ ਜਾਂਦੀ, ਉਸ ਆਵਾਜ਼ ਨੂੰ ਦਬਾਉਣ ਦਾ।
ਜੀ।
ਕਈ ਦਿਨਾਂ ਤੋਂ ਸਾਜ਼ਿਸ਼ਾਂ ਚੱਲ ਰਹੀਆਂ ਸੀ। ਸਾਨੂੰ ਖਦਸ਼ਾ ਸੀਗਾ ਵੀ 4 ਤਰੀਕ ਨੂੰ ਅਟੈਕ ਕੀਤਾ ਜਾਵੇਗਾ। ਅਸੀਂ ਰਾਸ਼ਟਰਪਤੀ ਜੀ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ, ਪੰਥਕ ਜਥੇਬੰਦੀਆਂ ਨੂੰ, ਅਕਾਲ ਤਖਤ ਸਾਹਿਬ ਤੇ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ, ਇੱਥੋਂ ਤੱਕ ਕਿ ਪ੍ਰਸ਼ਾਸਨ ਨੂੰ, ਐਸਪੀ ਕਲੈਕਟਰ ਤੱਕ ਮੇਲਾਂ ਰਾਹੀਂ, ਚਿੱਠੀਆਂ ਦੇ ਰਾਹੀਂ ਜਾਣੂ ਕਰਵਾ ਦਿੱਤਾ ਸੀ ਕਿ ਜਿਹੜੇ ਆਰਐਸਐਸ ਦੇ ਅਤੇ ਬੀਜੇਪੀ ਦੇ ਗੁੰਡੇ ਨੇ ਉਹ ਮੀਟਿੰਗਾਂ ਕਰ ਰਹੇ ਨੇ ਅਤੇ ਉਹ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ ਅਟੈਕ ਕਰਨਗੇ। ਉਹੀ ਜਿਹੜਾ ਸਾਡਾ ਆਪਣੇ ਮਨ ਦੇ ਵਿੱਚ ਖਿਆਲ ਸੀ, ਸਾਨੂੰ ਪਤਾ ਜਿਵੇਂ ਪਤਾ ਲੱਗਿਆ ਸੀਗਾ, ਉਸੇ ਹੀ ਸਾਜ਼ਿਸ਼ ਦੇ ਅਧੀਨ ਕੱਲ੍ਹ ਗੁਰਦੁਆਰਾ ਗੋਲੂਵਾਲਾ ਦੇ ਵਿੱਚ ਆਰਐਸਐਸ ਦੀ ਵੱਡੀ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਜਿੱਥੋਂ ਤੱਕ ਸਾਡੇ ਕੋਲ ਰਿਪੋਰਟਾਂ ਆ ਰਹੀਆਂ ਨੇ, ਸਾਜ਼ਿਸ਼ ਤੈਅ ਹੋਈ ਹੈ ਤੇ ਰਾਤ ਨੂੰ 3:15 ਵਜੇ ਆਪਣੇ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਕੰਧਾਂ ਟੱਪ ਕੇ 50-60 ਬੰਦੇ ਸਨ ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਤੇ ਉਹਨਾਂ ਨੇ ਬੱਚਿਆਂ ਤੇ, ਆਪਣੇ ਬਜ਼ੁਰਗਾਂ ਤੇ, ਨਿਹੰਗ ਸਿੰਘ ਜਥੇਬੰਦੀਆਂ ਸੀ, ਸਾਰਿਆਂ ਤੇ ਅਟੈਕ ਕੀਤਾ। 12-12 ਸਾਲ ਦੇ ਬੱਚਿਆਂ ਨੂੰ ਵੀ ਬਖਸ਼ਿਆ ਨਹੀਂ ਗਿਆ। ਇਸੇ ਕਰਕੇ ਕਹਿ ਰਹੇ ਨੇ ਕਿ ਨਕਲੀ ਨਿਹੰਗ, ਕਿਉਂਕਿ ਜਿਹੜਾ ਅਸਲੀ ਗੁਰੂ ਕਾ ਖਾਲਸਾ ਹੈ ਉਹ ਕਦੇ ਇੱਕ ਤਾਂ ਔਰਤ ਹਮਲਾ ਨਹੀਂ ਕਰਦਾ, ਬੱਚਿਆਂ ਤੇ ਹਮਲਾ ਨਹੀਂ ਕਰਦਾ, ਔਰਤ ਤੇ ਆਪਣੇ ਹਮਲਾ ਨਹੀਂ ਕਰਦਾ, ਨਿਹੱਥੇ ਤੇ ਵਾਰ ਨਹੀਂ ਕਰਦਾ ਗਾ।
ਅੰਮ੍ਰਿਤਧਾਰੀ ਸਿੱਖ ਤੇ ਹਮਲਾ ਨਹੀਂ ਕਰਦਾ,
ਰਾਤ ਨੂੰ ਆ ਕੇ ਇਹਨਾਂ ਨੇ ਸੁੱਤੇ ਪਏ ਬੱਚਿਆਂ ਨੂੰ ਵੀ ਡਾਂਗਾਂ ਮਾਰੀਆਂ। ਦੋ ਬੱਚੇ ਹਜੇ ਵੀ ਸੀਰੀਅਸ ਹੈ। ਕੁਛ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੂਹਰੇ ਅਰਦਾਸ ਕਰ ਰਹੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਉਹ ਸਿਹਤਮੰਦ ਹੋਣ। ਪਰ ਜਿਹੜਾ ਆਪਣੇ ਸਾਡੇ ਮਨ ਦੇ ਵਿੱਚ ਡਰ ਹੈ ਕਿ ਕੁਛ ਹੋਰ ਭਾਣਾ ਨਾ ਵਾਪਰ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਹੀ ਰਹਿਮਤ ਕਰਨ। ਬਜ਼ੁਰਗਾਂ ਤੱਕ ਨੂੰ ਉਹਨੂੰ ਹੀ ਬਖਸ਼ਿਆ ਗਿਆ, ਨਿਹੰਗ ਸਿੰਘਾਂ ਦੇ ਵੀ ਬਹੁਤ ਜ਼ਿਆਦਾ ਚੋਟਾਂ ਲੱਗੀਆਂ, ਤੁਹਾਨੂੰ ਵੀਡੀਓ ਵੀ ਦੇਖਣ ਨੂੰ ਮਿਲੀਆਂ ਹੋਣਗੀਆਂ। ਪਰ ਹੈਰਾਨਗੀ ਦੀ ਗੱਲ ਇਹ ਹੁੰਦੀ ਹੈ, 144 ਦੀ ਧਾਰਾ ਲੱਗੀ ਹੋਈ, ਉਸ ਦੇ ਬਾਵਜੂਦ ਵੀ ਪ੍ਰਸ਼ਾਸਨ ਵੀ ਗੇਟਾਂ ਦੇ ਵਿੱਚ ਬੈਠਾ ਹੋਇਆ ਹੈ।
ਮੈਂ ਇਹੀ ਗੱਲ ਭੈਣ ਜੀ ਕਹਿਣਾ ਚਾਹੁੰਦਾ ਵੀ ਜਦੋਂ ਪੁਲਿਸ ਦਾ ਪਹਿਰਾ, ਪੁਲਿਸ ਦੇ ਪਹਿਰੇ ਵਿੱਚੋਂ, ਕਸਟਡੀ ਵਿੱਚੋਂ ਇਹ ਬਹਿਰੂਪੀਏ ਨਿਹੰਗ ਸਿੰਘ ਤੇ ਜਿਹੜੇ ਬੀਜੇਪੀ ਦੇ ਬੰਦੇ ਆ, ਇਹ ਟੱਪ ਕੇ ਗਏ ਆ, ਪੁਲਿਸ ਨੇ ਰੋਕਿਆ ਨਹੀਂ ਜਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ?
ਬਿਲਕੁਲ ਨਹੀਂ ਜੀ, ਬਿਲਕੁਲ ਗ੍ਰਿਫਤਾਰੀ ਹਜੇ ਤੱਕ ਨਹੀਂ ਹੋ ਰਹੀ। ਬਾਕੀ ਇਹਨਾਂ ਦੇ ਨਾਲ ਸ਼ਹਿ ਕਿਸ ਦੀ ਹੈ? ਐਮਐਲਏ ਗੁਰਵੀਰ ਬਰਾੜ, ਜਿਸ ਦਾ ਦਾਦਾ ਪ੍ਰੇਮੀ ਸੀ, ਜਿਹੜਾ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਨੇ, ਉਹ ਆਪਣੇ ਰਾਮ ਰਹੀਮ ਨੂੰ ਪਿਤਾ ਜੀ ਕਹਿ ਕੇ ਨਮਸਕਾਰ ਕਰ ਰਿਹਾ। ਉਹਦੇ ਪਿਤਾ, ਉਹਨਾਂ ਦੇ ਬੇਟੇ ਬਲਦੇਵ ਸਿੰਘ ਨੂੰ ਅਕਾਲ ਤਖਤ ਤੋਂ ਸੇਕਿਆ ਹੋਇਆ। ਤੀਸਰੀ ਪੀੜ੍ਹੀ ਦੇ ਵਿੱਚ ਗੁਰਵੀਰ ਉਹਨਾਂ ਦੇ ਹੀ ਚਰਨ ਕਲਮਾਂ ਤੇ ਚੱਲਦਾ ਹੋਇਆ ਗੁਰਦੁਆਰਾ ਸਾਹਿਬ ਤੇ ਇਹਨੇ ਅੱਜ ਇੰਨਾ ਵਾਧਾ ਕੀਤਾ ਗੁਰੂ ਨਾਨਕ ਦੇ ਘਰ ਤੇ। ਤੇ ਨਾਲ ਰਲਿਆ ਹੋਇਆ ਉਹ ਗੁਰਸਾਹਿਬ ਸਿੰਘ ਹੈਪੀ, ਜਿਹੜਾ ਅਕਾਲ ਤਖਤ ਸਾਹਿਬ ਤੋਂ ਸੇਕਿਆ ਹੋਇਆ, ਉਹ ਵੀ ਸਾਜ਼ਿਸ਼ ਕਰਤਾ ਨੇ।
ਜੀ ਜੀ, ਇਹ ਜਿਹੜਾ ਬਰਾੜ ਆ ਤੇ ਗੁਰਸਾਹਿਬ ਸਿੰਘ ਹੈਪੀ ਆ, ਇਹ ਕੌਣ ਆ?
ਇਹ ਗੁਰਵੀਰ ਬਰਾੜ ਮੌਕੇ ਦਾ MLA Sadhu ਸ਼ਹਿਰ ਦਾ, ਜਿਸ ਦਾ ਦਾਦਾ ਪ੍ਰੇਮੀ ਸੀ, ਮੈਂ ਤੁਹਾਨੂੰ ਹੁਣੇ ਦੱਸਿਆ, ਉਸਦੇ ਪਿਤਾ ਨੂੰ ਅਕਾਲ ਤਖਤ ਸਾਹਿਬ ਤੋਂ ਸੇਕਿਆ ਹੋਇਆ ਹੈ। ਤੇ ਜਿਹੜਾ ਗੁਰਸਹਿਬ ਸਿੰਘ ਹੈਪੀ ਹੈ, ਉਸਨੇ ਮੜੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀਗਾ ਕਿ ਉਸ ਮਹਾਰਾਜ ਦੇ ਸਰੂਪ ਨੂੰ ਦਮਦਮਾ ਸਾਹਿਬ ਪਹੁੰਚਾਇਆ ਜਾਵੇ।
ਜਿਹਦਾ ਤੁਸੀਂ ਪਿਛਲੇ ਦਿਨੀ ਮੜੀ ਤੋਂ ਗੁਰੂ ਸਾਹਿਬ ਚੱਕ ਕੇ ਦਮਦਮਾ ਸਾਹਿਬ ਪਹੁੰਚਾਇਆ ਸੀ, ਇਹ ਉਹੀ ਮਸਲਾ ਵਾ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹੀ ਗੁਰਸਾਹਿਬ ਹੈਪੀ ਹੈ।
ਜੀ। ਇਹ ਉਹੀ ਰੰਜਿਸ਼ ਤਹਿਤ ਹੀ ਤੁਹਾਡੇ ਨਾਲ ਸਭ ਕੁਝ ਕੀਤਾ ਜਾ ਰਿਹਾ?
ਹਾਂਜੀ ਹਾਂਜੀ, ਬਿਲਕੁਲ ਜੀ, ਰੰਜਿਸ਼ ਦੇ ਤਹਿਤ। ਇੱਕ ਤੁਸੀਂ ਪਿੱਛੇ ਬਿਆਨ ਵੀ ਸੁਣਿਆ ਹੋਊਗਾ ਤਿਆਰੇ ਵਾਲਾ ਵੀ ਇਹ ਸਾਡੀ ਸਰਕਾਰ ਆਉਂਦੀ ਹੈ ਤਾਂ ਸਾਨੂੰ ਜਿਹੜੇ ਗੁਰਦੁਆਰੇ ਮਸਜਿਦਾਂ ਨੇ ਨਸੂਰ ਬਣ ਕੇ, ਉਹਨਾਂ ਦੇ ਹੀ ਤਹਿਤ ਜਿਹੜੀ ਨਫ਼ਰਤ ਇਹਨਾਂ ਦੇ ਮਨਾਂ ਦੇ ਵਿੱਚ ਸੀਗੀ, ਅੱਜ ਉਹ ਜਗ ਜ਼ਾਹਰ ਹੋਈ ਹੈ। ਤੇ ਅਸੀਂ ਇਸ ਗੱਲ ਤੋਂ ਹੈਰਾਨਗੀ ਹੈ ਕਿ ਪ੍ਰਸ਼ਾਸਨ ਨੂੰ ਪਤਾ ਸੀ, ਸਰਕਾਰਾਂ ਨੂੰ ਚਿੱਠੀਆਂ ਪਹੁੰਚ ਚੁੱਕੀਆਂ ਨੇ, ਸਭ ਨੂੰ ਚਿੱਠੀ ਪਹੁੰਚ ਚੁੱਕੀ ਹੈ, ਪਰ ਫਿਰ ਵੀ ਅਲਰਟ ਨਹੀਂ ਹੋਏ। ਸਾਡੇ ਕਹਿਣ ਦੇ ਬਾਵਜੂਦ ਵੀ ਅਲਰਟ ਨਹੀਂ, ਪੁਲਿਸ ਖੁਦ ਬਾਰ ਦੇ ਵਿੱਚ ਬੈਠੀ ਹੈ, ਪਰ ਉਸ ਵਕਤ ਗਾਇਬ ਸੀ, ਕੋਈ ਵੀ ਉਹਦੇ ਹੱਥ ਨਾ ਗੇਟਾਂ ਦੇ ਵਿੱਚ ਮੌਜੂਦ ਨਹੀਂ ਸੀਗਾ।
ਜੀ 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 ਜੀ। ਪਰ ਭੈਣ ਜੀ, ਗੱਲ ਇਹ ਆ ਵੀ ਇੰਨੀ ਰਾਤ ਨੂੰ ਹਮਲਾ ਕਰ ਦੇਣਾ, ਤੇ ਜੋ ਦੂਜਾ ਨੰਬਰ ਤੁਸੀਂ ਅਚਾਨਚੱਕ ਸਾਰੇ ਪਏ ਹੋਏ ਹੋ, ਜਦੋਂ ਕਿ 4 ਤਰੀਕ ਦਾ ਟਾਈਮ ਸੀ, ਗੱਲਬਾਤ ਹੋਣੀ ਸੀ, ਗੱਲਬਾਤ ਤੋਂ ਪਹਿਲਾਂ ਹੀ ਹਮਲਾ ਕਿਉਂ ਕੀਤਾ ਗਿਆ ਇਹਨਾਂ ਵੱਲੋਂ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਬਸ ਉਹੀ ਤਾਂ ਇਸੇ ਗੱਲ ਤੇ ਤਾਂ ਆਪਣੇ ਸਾਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਇਹ ਸਾਜ਼ਿਸ਼ ਦੇ ਤਹਿਤ, ਕਿਉਂਕਿ 4 ਤਰੀਕ ਨੂੰ ਜਦੋਂ ਜਥੇਬੰਦੀਆਂ ਨੇ ਪਹੁੰਚਣਾ ਸੀ, ਸਾਰਿਆਂ ਨੂੰ ਬੈਠ ਕੇ ਗੱਲ ਹੋਣੀ ਸੀ, ਬੈਠ ਕੇ ਗੱਲ ਕਰਨ ਵਾਸਤੇ ਇਹਨਾਂ ਕੋਲ ਕੁਝ ਵੀ ਨਹੀਂ ਹੈ, ਕਿਉਂਕਿ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਲੈਕਟਰ ਸਾਹਿਬ ਨੂੰ ਵੀ ਲੈਟਰ ਆ ਚੁੱਕਿਆ ਹੈਗਾ ਕਿ ਜੇ ਕਿਸੇ ਵੀ ਵੀਰ ਭਰਾ ਨੂੰ ਦਿੱਕਤ ਹੈ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਸ਼ਿਕਾਇਤ ਕੀਤੀ ਜਾਵੇ।
ਜੀ। ਜਿਹੜੇ ਜਿਹੜੇ ਨਿਹੰਗ ਸਿੰਘ ਦੇ ਰੂਪ, ਨਿਹੰਗ ਸਿੰਘਾਂ ਦੇ ਰੂਪ 'ਚ ਆਏ ਆ, ਉਹਨਾਂ ਬੰਦਿਆਂ ਨੇ ਗੁਰਦੁਆਰੇ ਤੇ ਹੁਣ ਕਬਜ਼ਾ ਕੀਤਾ ਹੋਇਆ, ਉਹ ਅੰਦਰ ਨੇ।
ਇੱਥੋਂ ਜਿਹੜੀ ਪੰਥਕ ਆਵਾਜ਼ ਚੁੱਭਦੀ ਹੈ। ਹਾਂਜੀ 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 ਹਾਂਜੀ, ਬਿਲਕੁਲ।
ਜਿਨ੍ਹਾਂ ਬੰਦਿਆਂ ਨੇ ਕਾਤਲਾਨਾ ਹਮਲਾ ਕੀਤਾ, ਜਿਨ੍ਹਾਂ ਤੇ 307 ਧਾਰਾ ਲੱਗਦੀ ਹੈ, 302 ਧਾਰਾ ਲੱਗਦੀ ਹੈ, ਕੀ ਉਹ ਧਾਰਾਵਾਂ ਰਾਜਸਥਾਨ ਗਵਰਨਮੈਂਟ ਵੱਲੋਂ ਨਹੀਂ ਲਾਈਆਂ ਗਈਆਂ ਉਹਨਾਂ ਤੇ? ਕਿਉਂਕਿ ਬੱਚਿਆਂ ਤੇ ਹਮਲਾ, ਬੀਬੀਆਂ ਤੇ ਹਮਲਾ।
ਪਰਚੇ ਦਰਜ ਹੋਏ ਨੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤਰਾਸਦੀ ਦੀ ਗੱਲ ਇਹ ਹੈ ਕਿ ਹਜੇ ਤੱਕ ਕੋਈ ਵੀ ਆਪਣੇ ਕਾਰਵਾਈਆਂ ਨਹੀਂ ਹੋ ਰਹੀਆਂ।
ਜੀ। 144 ਧਾਰਾ ਲੱਗਣ ਦੇ ਬਾਵਜੂਦ ਵੀ 30-40 ਸਿੰਘਾਂ ਵੱਲੋਂ, 30-40 ਬੰਦਿਆਂ ਵੱਲੋਂ ਹਮਲਾ ਕੀਤਾ ਗਿਆ ਵਾ।
ਇਹ ਹਮਲਾ ਹੁੰਦਾ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਜਿਹੜੀ ਹੁਣ ਇਸ ਵਕਤ
ਬੱਚੇ ਹਜੇ ਵੀ, ਦੋ ਬੱਚੇ ਸਾਡੇ ਹਜੇ ਵੀ ਜ਼ਖਮੀ ਹੈ, ਜੋ ਗੁਰਦੁਆਰਾ ਸਾਹਿਬ ਵੱਲੋਂ ਗੁਰਬਾਣੀ ਚਾਨਣ ਗੁਰਮਤਿ ਅਕੈਡਮੀ ਚਲਾਈ ਜਾ ਰਹੀ ਸੀ, ਜਿਹਦੇ ਵਿੱਚ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਰੱਖਿਆ ਜਾ ਰਿਹਾ ਸੀ, ਜਿਸ ਦੇ ਗੁਰਬਾਣੀ ਸਿਖਾਈ ਜਾਂਦੀ ਸੀ ਅਤੇ ਆਪਣੇ ਸਕੂਲੀ ਪੜ੍ਹਾਈ ਉਹਨਾਂ ਨੂੰ ਫ੍ਰੀ ਕਰਾਈ ਜਾਂਦੀ ਸੀ। ਉਹ ਬੱਚਿਆਂ ਤੇ ਵੀ ਹਮਲਾ ਕੀਤਾ, ਜਿਹੜਾ ਬਹੁਤ ਬਹੁਤ ਹੀ ਜ਼ਿਆਦਾ ਨਿੰਦਣਯੋਗ ਹੈ ਜੀ।
ਜੀ ਜੀ ਜੀ। ਪਰ ਇੰਨੇ ਹਾਲਾਤ ਗੰਭੀਰ ਹੋਣ ਦੇ ਬਾਵਜੂਦ ਪੁਲਿਸ ਕੀ ਕਰ ਰਹੀ ਹੈ? ਕਾਰਵਾਈ ਕੋਈ ਨਹੀਂ ਕਰ ਰਹੀ। ਤੁਹਾਨੂੰ ਕੀ ਜਵਾਬ ਦਿੱਤਾ ਜਾ ਰਿਹਾ?
ਕੋਈ ਕਾਰਵਾਈ ਨਹੀਂ ਹਜੇ। ਅਸੀਂ ਹੈਰਾਨਗੀ ਇਸ ਗੱਲ ਦੀ ਕਿ ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀ ਐਂਟਰੀ ਨਹੀਂ ਹੈ, ਪਰ ਉਹਨਾਂ ਨੂੰ ਆਪਣੇ ਵਾੜਿਆ ਜਾ ਰਿਹਾ।
ਜੀ ਜੀ। ਹੁਣ ਉਹਨਾਂ ਦਾ ਕਬਜ਼ਾ ਉਹਨਾਂ ਦਾ ਜੀ, ਜਿਹੜੇ ਨਿਹੰਗ ਸਿੰਘ ਰੂਪੀ ਰਹੇ ਨੇ, ਇਹ ਕਿਹੜੇ ਦਲ ਨਾਲ ਸੰਬੰਧਿਤ ਰੱਖਦੇ ਆਪਣੇ ਆਪ ਨੂੰ ਦੱਸਦੇ ਆ ਜੀ?
ਹਾਂਜੀ ਹਾਂਜੀ, ਨਹੀਂ ਜੀ, ਸਾਡਾ ਆਪਣੇ ਇਹਨਾਂ ਨਾਲ ਕੋਈ ਉਹ ਪਤਾ ਨਹੀਂ ਗਾ ਸਾਨੂੰ ਤੇ ਪਰ ਜਿਹੜੇ ਉਹਦੇ ਤਰ੍ਹਾਂ ਬਹਿਰੂਪੀਏ ਆਰਐਸਐਸ ਦੇ ਤੇ ਬੀਜੇਪੀ ਦੇ ਗੁੰਡੇ ਗੁਰਵੀਰ ਸਿੰਘ ਵਰਗਿਆਂ ਨੇ ਇਹਨਾਂ ਨੇ ਭੇਜੇ ਨੇ, ਕਬਜ਼ਾ ਇਸ ਟਾਈਮ ਉਹਨਾਂ ਦਾ ਹੈਗਾ ਜੀ।
ਨਹੀਂ, ਜਿਹੜੇ ਨਿਹੰਗ ਸਿੰਘ ਅੰਦਰ ਵੜੇ ਆ, ਕਿਹੜੇ ਦਲ ਨਾਲ ਸੰਬੰਧਿਤ ਨੇ? ਕੋਈ ਦੱਸਦੇ ਆਪਣੇ ਆਪ ਨੂੰ ਵੀ ਅਸੀਂ ਇਹ ਦਲ ਨਾਲ ਸੰਬੰਧਿਤ ਹਾਂ?
ਨਹੀਂ ਜੀ, ਇਹ ਸਾਨੂੰ ਸੁਣਨ ਦੇ ਵਿੱਚ ਆਇਆ ਜੀ, ਕਹਿੰਦੇ ਵੀ ਤਰਨਾ ਦਲ ਦੇ ਨਾਲ ਸੰਬੰਧਿਤ ਨੇ।
ਦਸ਼ਮੇਸ਼ ਤਰਨਾ ਦਲ ਦੇ ਨਾਲ ਸੰਬੰਧਿਤ।
ਹਾਂਜੀ, ਦਸ਼ਮੇਸ਼ ਤਰਨਾ ਦਲ ਦੇ ਨਾਲ ਸੰਬੰਧਿਤ ਦੱਸਦੇ ਨੇ।
ਜੀ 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 ਭੈਣ ਜੀ, ਜਿਹੜੀ ਇਸ ਵਕਤ ਹਾਲਾਤ ਆ, ਕਿੰਨੇ ਬੱਚੇ ਜ਼ਖਮੀ ਹੋਏ ਆ ਤੇ ਜਿਹੜੇ ਜੇਰੇ ਇਲਾਜ ਵਿੱਚ ਨੇ ਉਹਨਾਂ ਦੀ ਹਾਲਾਤ ਕਿੱਦਾਂ ਦੀ ਆ?
ਆਪਣੇ ਸਿੰਘ ਜੀ 10-12 ਜਿਹੜੇ ਸਿੰਘ ਉਹ ਜ਼ਖਮੀ ਹੋਏ ਨੇ ਬੁਰੀ ਤਰ੍ਹਾਂ ਦੇ, ਤੇ ਦੋ ਬੱਚੇ ਜਿਹੜੇ ਬੜੇ ਹੀ ਆਪਣੇ ਗੰਭੀਰ ਨੇ, ਉਹਨਾਂ ਦੇ ਮੂੰਹ ਦੇ ਵਿੱਚੋਂ
ਕਿਹੜੇ ਹਥਿਆਰਾਂ ਨਾਲ ਇਹਨਾਂ ਤੇ ਹਮਲਾ ਕਿਹੜੇ ਹਥਿਆਰਾਂ ਦੇ ਨਾਲ ਇਹਨਾਂ ਤੇ ਹਮਲਾ ਕੀਤਾ ਗਿਆ?
ਕਿਰਪਾਨਾਂ ਸੀ ਜੀ, ਕਾਪੇ ਸੀਗੇ, ਗੰਡਾਸੇ ਸੀ ਇਹਨਾਂ ਕੋਲ, ਸੋਟੀਆਂ ਸੀਗੀਆਂ।
ਜੀ ਜੀ।
ਹਾਂਜੀ।
ਸੁੱਤੇ ਪਿਆ ਤੇ ਹਮਲਾ ਕਰ ਦਿੱਤਾ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ ਜੀ। ਤੇ ਹੁਣ ਜਿਹੜੀ ਹਾਲਾਤ ਹੈ ਇਸ ਵਕਤ ਕੰਟਰੋਲ ਤੇ ਸਥਿਤੀ ਨਹੀਂ ਹੈਗੀ, ਸਿੱਖ ਜਥੇਬੰਦੀਆਂ ਵੱਲੋਂ ਇਕੱਠ ਕੀਤਾ ਜਾ ਰਿਹਾ ਜਾਂ ਹਾਲੇ ਨਹੀਂ?
ਹਾਂਜੀ, ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਉਧਰੋਂ ਮੀਟਿੰਗਾਂ ਹੋ ਰਹੀਆਂ ਨੇ, ਜੋ ਆਦੇਸ਼ ਸ਼੍ਰੋਮਣੀ ਕਮੇਟੀ ਜਾਂ ਸਿੱਖ ਜਥੇਬੰਦੀਆਂ ਨੇ ਹੋਣਗੇ ਉਸੇ ਤਹਿਤ ਹੀ ਕਾਰਵਾਈ ਹੋਵੇਗੀ ਜੀ।
ਧੰਨਵਾਦ ਭੈਣ ਜੀ, ਗੱਲਬਾਤ ਤੁਹਾਡੇ ਨਾਲ ਕਰਦੇ ਰਵਾਂਗੇ ਕਿਉਂਕਿ ਬੜਾ ਇੱਕ ਕਾਤਲਾਂ ਦਾ ਹਮਲਾ ਜਿਹੜਾ ਕੀਤਾ ਗਿਆ ਇੱਕ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ। ਔਰ ਭੈਣ ਹਰਮੀਤ ਕੌਰ ਉਹ ਸ਼ਖਸ ਆ ਜਿਨ੍ਹਾਂ ਦੇ ਪਤੀ ਇਸੇ ਜੰਗ ਦਾ ਸੰਘਰਸ਼ ਦਾ ਹਿੱਸਾ ਇੱਕ ਸ਼ਹੀਦ ਸਿੰਘ ਨੇ। ਉਹਨਾਂ ਦੀ ਪਤਨੀ ਬੀਬੀ ਹਰਮੀਤ ਕੌਰ ਜਿਹੜੇ ਲਗਾਤਾਰ ਜੰਗ ਦੇ ਮੈਦਾਨ 'ਚ ਡਟੇ ਹੋਏ ਨੇ, ਜਿਨ੍ਹਾਂ ਨੇ ਪਖੰਡੀਆਂ ਬਾਬਿਆਂ ਦੇ ਮੜੀਆਂ ਕਬਰਾਂ ਤੇ ਜਿਹੜੇ ਸਰੂਪ ਪ੍ਰਕਾਸ਼ ਕਰਦੇ ਆ ਉਹਨਾਂ ਵਿਰੁੱਧ ਲੰਮੀ ਜੰਗ ਲੜੀ ਹੋਈ ਹੈ। ਅੱਜ ਉਸ ਭੈਣ ਦੇ ਉੱਤੇ ਹਮਲਾ ਹੋਇਆ ਵਾ, ਉਸ ਭੈਣ ਦੇ ਉੱਤੇ ਵੀ ਉਹਨਾਂ ਦੇ ਜਿਹੜੇ ਹੈਗੇ ਆ ਵੀ ਧੱਕੇ ਮਾਰੇ ਗਏ ਆ, ਉਹਨਾਂ ਦਾ ਜਿਹੜਾ ਸਰੋਪਾ ਪਾਇਆ ਹੁੰਦਾ ਗਲ ਵਿੱਚ ਉਹ ਵੀ ਫੜ ਕੇ ਉਹਨੂੰ ਜਿਹੜਾ ਹੈਗਾ ਘਸੀਟਿਆ ਗਿਆ। ਇੱਦਾਂ ਦੇ ਜਿਹੜੇ ਹਾਲਾਤ ਆ ਇਹ ਨਿਹੰਗ ਜਥੇਬੰਦੀਆਂ ਵੱਲੋਂ ਕੀਤਾ ਗਿਆ, ਜਿਹੜੇ ਦਸ਼ਮੇਸ਼ ਧਰਨਾ ਦਲ ਦੇ ਆਪਣੇ ਨੂੰ ਦੱਸਦੇ ਆ। ਮੈਂ ਸਾਰੇ ਨਿਹੰਗ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ, ਇੱਕ ਗੁਰੂ ਘਰ ਤੇ ਹਮਲਾ ਕੀਤਾ ਵਾ। ਧੰਨਵਾਦ ਭੈਣ ਜੀ, ਗੱਲਬਾਤ ਕਰਦੇ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।